ਖਨੌਰੀ ਬਾਰਡਰ ਤੇ ਨੌਜਵਾਨ ਕਿਸਾਨ ਦੀ ਮੌਤ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ, ਜਿਸ ਨੂੰ ਲੈ ਕੇ ਸਿਆਸਤ ਖੂਬ ਭਖੀ ਹੋਈ ਹੈ। ਉੱਥੇ ਹੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਮੁੱਖ ਮੰਤਰੀ bhagwant maan ਨੂੰ ਘੇਰਿਆ। ਉਹਨਾਂ ਕਿਹਾ ਕਿ ਪੰਜਾਬ ਦਾ ਮੁਖੀਆ ਹੋਣ ਦੇ ਬਾਵਜੂਦ ਵੀ ਭਗਵੰਤ ਮਾਨ ਸ਼ੁਭਕਰਨ ਦੇ ਹੋਏ ਕਤਲ ਦੇ ਖਿਲਾਫ ਜ਼ੀਰੋ ਐਫ ਆਈ ਆਰ ਦਰਜ ਕਿਉਂ ਨਹੀਂ ਕਰਦਾ? ਤੇ ਨਾਲ ਹੀ ਉਹਨਾਂ ਕਿਹਾ ਕਿ ਦੋ ਸੌ ਤੋਂ ਵੱਧ ਕਿਸਾਨ ਜਿਹੜੇ ਹਰਿਆਣਾ ਪੁਲਿਸ ਨੇ ਉਹਨਾਂ ਦੇ ਉੱਤੇ ਹਦੂਦ, ਪੰਜਾਬ ਦੀ ਹਦੂਦ ਅੰਦਰ ਦਾਖਲ ਹੋ ਕੇ ਉਹਨਾਂ ਦੇ ਉੱਤੇ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਗਿਆ, ਤਾਂ ਫਿਰ ਉਹਨਾਂ ਅਫਸਰਾਂ ਦੇ ਖਿਲਾਫ ਐਫ ਆਈ ਆਰ ਦਰਜ ਕਿਉਂ ਨਹੀਂ ਕਰਦੇ? ਹੋਰ ਵੀ ਕਈ ਵੱਡੇ ਸਵਾਲ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਖੜੇ ਕੀਤੇ ਨੇ। ਆਓ ਸੁਣਦੇ ਹਾਂ।
ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਵੇ, ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ ਐਫ ਆਈ ਆਰ ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ, ਪਰੰਤੂ ਜ਼ੀਰੋ ਐਫ ਆਈ ਆਰ ਵੀ ਨਹੀਂ ਕੀਤੀ। ਚਲੋ ਇੱਕ ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਂਦ ਵਿੱਚ ਜੇ ਸੱਟਾਂ ਲੱਗੀਆਂ, ਜਿਹੜੀਆਂ ਹਰਿਆਣਾ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਘੱਗਰ ਪੁਲ, ਜਿਹੜਾ ਕਿ ਸਾਡਾ ਪੁਲ ਆ ਪੰਜਾਬ ਦਾ, ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ, ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ। ਭਗਵੰਤ ਮਾਨ ਨੇ ਉਹ ਉਹਦੇ ਤੇ ਵੀ ਚੁੱਪ ਰਿਹਾ। ਉਹਨਾਂ ਨੇ ਬੈਰੀਕੇਡਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੇ ਕੀਤੀ, ਉਹ ਸਾਡਾ ਇਲਾਕਾ ਪੰਜਾਬ ਦਾ। ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟੇਅਰ ਗੈਸ ਸ਼ੈਲ ਮਾਰੇ, ਜਿਹਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ, ਰਾਜਪੁਰਾ ਵਗੈਰਾ ਸਾਰੇ ਹਸਪਤਾਲ। ਕੀ ਭਗਵੰਤ ਮਾਨ ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ 'ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ, ਕੀ ਕੋਈ ਐਫ ਆਈ ਆਰ ਉਹ ਦਰਜ ਕੀਤੀ ਹੈ? ਪੁਲਿਸ ਆਫਸਰਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਸ਼ੁਭਕਰਨ ਜਿਹੜਾ ਸੀ ਜੀ ਉਹ ਤਾਂ ਜੀਂਦ ਦੇ ਕਿਸੇ ਇਲਾਕੇ 'ਚ ਸੀਗੀ ਉਹਦਾ ਜਿਹੜਾ ਹੋਇਆ ਕਤਲ, ਤੇ ਆਹ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ, ਇੱਥੇ ਵੀ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਤੇ ਸਾਡੇ ਤੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਉਹਨਾਂ ਤੋਂ ਗਲਤ ਕੰਮ ਕਰਾ ਲਓ, ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ, ਜੋ ਮਰਜ਼ੀ ਝੂਠ ਬੁਲਵਾ ਲਓ। ਕੀ ਭਗਵੰਤ ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ? ਤੇ ਜਦੋਂ ਅਸਲ ਇਨਸਾਫ ਦੇਣਾ ਸ਼ੁਭਕਰਨ ਨੂੰ ਤੇ ਆ ਪ੍ਰੀਤਪਾਲ ਨੂੰ ਤੇ ਆ ਜਿਹੜੇ ਦੋ ਸੌ ਤੋਂ ਉੱਤੇ ਫੱਟੜ ਕਿਸਾਨ ਆ, ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ? ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ ਭਗਵੰਤ ਮਾਨ ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ ਵਾ। ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ, ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਵਿੱਚ ਲਾਵਾਂਗੇ। ਉਹ ਇੰਨਾ ਸੱਚ ਬੋਲ ਗਿਆ ਵਾ, ਪਰ ਉਹ ਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ ਸੌ ਵਾਰੀ ਕੁਰਸੀਆਂ ਵਾਰ ਦੂੰ, ਵਾਰੀ ਤਾਂ ਹੈ ਨਹੀਂ ਗੀ ਹਲੇ ਤੱਕ ਵੀ। ਉਹ ਬੰਦਾ ਤਾਂ ਮਰ ਵੀ ਗਿਆ, ਪ੍ਰੀਤਪਾਲ ਨੂੰ ਚੱਕ ਕੇ ਉਹ ਪੀਜੀਆਈ ਰੋਹਤਕ ਲੈ ਗਏ ਨੇ, ਆਪਾਂ ਉਹਦੇ ਵਾਸਤੇ ਵੀ ਕੋਈ ਹਾਦਾ ਨਾਰਾ ਨਹੀਂ ਮਾਰਿਆ। ਔਰ ਤੁਸੀਂ ਬਾਨਵੇਂ ਜਿਹੜਾ ਮੈਂ ਫਿਰ ਬੁਰਾ ਨਾ ਮਨਾਓ ਸ਼ਾਇਦ ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ, ਬਾਕੀ ਜਿਹੜੇ ਇਕਾਨਵੇਂ ਬੰਦੇ ਨੇ, ਤਾਈਓ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਦਾ ਕਿ ਬੰਧੂਆ ਮਜ਼ਦੂਰ ਹੋ ਤੁਸੀਂ, ਤੁਹਾਡੇ ਇਕਾਨਵੇਂ ਚ ਕੋਈ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ? ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋਈ ਆਪਣੇ ਇਲਾਕਿਆਂ ਦੇ ਵਿੱਚੋਂ ਕੁਝ ਬੰਦੇ ਲੈ ਕੇ ਗਏ ਤੁਸੀਂ ਉੱਥੇ? ਕੋਈ ਤੁਸੀਂ ਐਫ ਆਈ ਆਰ ਵਾਸਤੇ bhagwant maan ਦੇ ਉੱਤੇ ਪ੍ਰੈਸ਼ਰ ਪਾਇਆ ਕਿ ਐਫ ਆਈ ਆਰ ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ? ਨਹੀਂ ਨਾ ਕੀਤਾ ਕਿਸੇ ਨੇ ਕੁਝ। ਤਾਈਓ ਤੁਹਾਨੂੰ ਅਸੀਂ ਬੰਧੂਆ ਮਜ਼ਦੂਰ punjab ਦੇ ਲੋਕਾਂ ਨੇ ਨਾਂ ਰੱਖਿਆ। ਔਰ ਭਗਵੰਤ ਨੂੰ ਪੁੱਛਣਾ ਚਾਹੁੰਦਾ, ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ, ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀਜੇਪੀ ਦੇ ਖਿਲਾਫ, ਅਖੇ ਹਮ ਤੋਂ ਕੱਟੜ ਇਮਾਨਦਾਰ ਹੈ, ਹਮਾਰੇ ਸਾਥ ਬਹੁਤ ਬੇਇਨਸਾਫੀ ਹੋ ਰਹੀ ਹੈ, ਈਡੀ ਔਰ ਸੀਬੀਆਈ ਹਮਕੋ ਬਹੁਤ ਤੰਗ ਕਰ। ਹਾਲਾਂਕਿ ਤੁਹਾਡੀਆਂ ਏਜੰਸੀਆਂ punjab ਪੁਲਿਸ ਤੇ ਵਿਜੀਲੈਂਸ ਉਹਦੇ ਨਾਲੋਂ ਵੀ ਵੱਧ punjab ਦੇ ਸਿਆਸੀ ਲੋਕਾਂ ਦੇ, ਮੇਰੇ ਸਮੇਤ ਭਾਨੇ ਸਿੱਧੂ ਵਾਲੇ ਸਮੇਤ ਦਰਜਨਾਂ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ, ਪਰ ਉੱਥੇ ਤੁਸੀਂ ਧਰਨੇ ਲਾਉਣੇ ਹੋ ਨਾ, ਤੇ ਹੁਣ ਤੁਹਾਡਾ ਧਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ? ਚਲੋ ਹੋਰ ਨਹੀਂ ਕੁਝ, ਧਰਨਾ ਹੀ ਮਾਰ ਦਿੰਦੇ ਤੁਸੀਂ। ਸਾਰੀ ਆਮ ਆਦਮੀ ਪਾਰਟੀ ਦੀ ਇਕਾਨਵੇਂ ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ, ਤੁਸੀਂ ਮੋਹਾਲੀ ਵਿੱਚ ਹੀ ਧਰਨਾ ਮਾਰ ਦਿੰਦੇ, ਉੱਥੇ ਗਵਰਨਰ punjab ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ। ਇਸ ਕਰਕੇ ਆਹ ਨੌਬਤ ਇਸ ਵਕਤ ਆਈ। ਔਰ ਮੈਂ ਫਿਰ ਕਹਿਣਾ ਚਾਹੁੰਦਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ, ਸਾਰੇ ਇੰਡੀਆ 'ਚ ਕਿਤੇ ਕ੍ਰਾਈਮ ਹੋਵੇ ਵੀ, Punjab Police is competent competent to register zero F I R, ਔਰ ਉਹ ਐਫ ਆਈ ਆਰ ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫੋਲੋ ਅਪ ਐਕਸ਼ਨ ਕੀਤਾ ਜਾਵੇ, ਪਰ ਉਹ ਵੀ ਕਿਸੇ ਨੇ ਨਹੀਂ ਕੀਤਾ। ਹੁਣ ਤੁਸੀਂ ਦੇਖੋ ਨਾ, ਜਿਹੜੇ ਵਿਜੀਲੈਂਸ ਦੇ ਪਰਚੇ ਦਰਜ ਹੁੰਦੇ ਨੇ, ਉਹ ਭਾਵੇਂ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਜਾਂ ਕੋਈ ਸਾਡੇ ਐਮਐਲਏ ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਆ ਉੱਥੇ ਗੁਰਦਾਸਪੁਰ ਦੇ ਵਿੱਚ, ਜਦੋਂ ਪਰਚਾ ਦਰਜ ਹੋਣਾ ਉਹ ਵਿਜੀਲੈਂਸ ਪੁਲਿਸ ਸਟੇਸ਼ਨ ਮੋਹਾਲੀ 'ਚ ਦਰਜ ਕਰ ਦੇਣਾ। ਅਗਰ ਇਹ ਹੋ ਸਕਦਾ ਤਾਂ ਫਿਰ ਜ਼ੀਰੋ ਐਫ ਆਈ ਆਰ ਵੀ ਬੜੇ ਆਰਾਮ ਨਾਲ ਹੋ ਸਕਦੀ, ਪਰ ਨਹੀਂ, ਉਹਦੇ ਲਈ ਕੀ ਕਹਿੰਦੇ will power ਚਾਹੀਦੀ ਆ, ਜਾਨ ਚਾਹੀਦੀ ਆ। ਜਿਹੜੀ ਲੱਤਾਂ ਤੇ ਖੜੇ ਆ ਨਾ ਆਪਾਂ ਭਗਵੰਤ, ਇਹਦੇ ਲਈ ਜਾਨ ਚਾਹੀਦੀ, ਲੱਤਾਂ ਤੇ ਜਾਨ ਭਰ। ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ, ਤਾਂ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਪੂਰਾ ਹਾਂ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ। ਤਾਂ ਰੋਜ਼ ਮਾਰ ਹੀ ਰਹੇ ਆ, ਪਰ ਗਾਂਹ ਆਉਣ ਵਾਲੇ ਪਲਾਨ ਤਰੀਕੇ ਨਾਲ ਅਸੀਂ ਇਹਦਾ ਹਾਂ ਦਾ ਨਾਰਾ ਮਾਰ ਕੇ ਸ਼ੁਭਕਰਨ ਦੀ ਇਨਸਾਫ ਦੀ ਲੜਾਈ। ਔਰ ਪ੍ਰੀਤਪਾਲ, ਤੁਸੀਂ ਪ੍ਰੀਤਪਾਲ ਦਾ ਹਰਿਆਣੇ ਨੇ ਝੂਠਾ ਪਰਚਾ ਦਰਜ ਕੀਤਾ, ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ punjab ਦੇ ਵਿੱਚ ਪਰਚਾ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫੀਸਰਸ ਦੇ ਖਿਲਾਫ। ਦੋ ਸੌ ਤੋਂ ਉੱਤੇ ਐਫ ਆਈ ਆਰ ਬਣਦੀ ਹਰਿਆਣਾ ਪੁਲਿਸ ਆਫੀਸਰਸ ਦੇ ਖਿਲਾਫ for torturing, for for brutality, for cruelty, for barbaric acts ਜਿਹੜੇ ਉਹਨਾਂ ਨੇ ਕਮਿਟ ਕੀਤੇ ਸਾਡੀ ਧਰਤੀ ਦੇ ਅੰਦਰ ਵੜ ਕੇ। ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ ਸਾਰੇ punjab.
ਸੋ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਜਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਵੱਲੋਂ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ ਹੈ, ਇਸ ਦੌਰਾਨ ਵੱਡੀ ਗਿਣਤੀ 'ਚ ਕਿਸਾਨ ਜ਼ਖਮੀ ਹੋਏ ਨੇ, ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ punjab ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ। haqeeqat TV Punjabi ਲਈ ਬਿਊਰੋ ਰਿਪੋਰਟ।